ਜ਼ਿਲ੍ਹਾ ਸਿੱਖਿਆ ਅਫਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਇੰਦਰਪਾਲ ਸਿੰਘ ਦੀ ਅਗਵਾਈ ਹੇਠ 15 ਅਤੇ 16 ਅਕਤੂਬਰ ਨੂੰ ਬਲਾਕ ਸ਼੍ਰੀ ਕੀਰਤਪੁਰ ਸਾਹਿਬ ਦੀਆਂ ਬਲਾਕ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਕਰਵਾਈਆਂ ਜਾ ਰਹੀਆਂ ਹਨ। ਸਕੂਲ ਖੇਡਾਂ ਦੇ ਉਦਘਾਟਨ ਮੌਕੇ ਉਚੇਚੇ ਤੌਰ ਤੇ ਪਹੁੰਚੇ ਪਿੰਡ ਦੇ ਪਤਵੰਤੇ ਸੱਜਣਾਂ ਵਿੱਚ ਸ਼ਮਸ਼ੇਰ ਸਿੰਘ ਸ਼ੇਰਾ, ਕਿਸਾਨ ਆਗੂ ਮੋਹਨ ਲਾਲ, ਸਾਬਕਾ ਸਰਪੰਚ ਗਰਦਲੇ, ਲਖਵੀਰ ਸਿੰਘ ਸਰਪੰਚ ਗਾਜੀਪੁਰ, ਗੁਰਚਰਨ ਸਿੰਘ ਬੇਲੀ ਜਿੱਥੇ ਰਿਬਨ ਕੱਟ ਕੇ ਖੇਡਾਂ ਦੀ ਸ਼ੁਰੂਆਤ ਕਰਵਾਈ, ਉੱਥੇ ਹੀ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੱਤਾ। ਪ੍ਰਾਇਮਰੀ ਸਕੂਲਾਂ ਦੀਆਂ ਇਹਨਾਂ ਖੇਡਾਂ ਵਿੱਚ ਉਹ ਸਾਰੇ ਬੱਚੇ ਭਾਗ ਲੈ ਸਕਦੇ ਹਨ ਜਿਹੜੇ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹਦੇ ਹਨ ਅਤੇ ਜਿਨ੍ਹਾਂ ਦੀ ਉਮਰ ਹੱਦ 1 ਜਨਵਰੀ 2015 ਜਾਂ ਇਸ ਤੋਂ ਬਾਅਦ ਜਨਮ ਹੋਇਆ ਹੋਵੇ। ਬਲਾਕ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਦੇ ਪਹਿਲੇ ਦਿਨ ਅੱਜ ਵੱਖ-ਵੱਖ ਖੇਡਾਂ ਵਿੱਚ ਬੱਚਿਆਂ ਨੇ ਆਪਣੇ ਜੌਹਰ ਵਿਖਾਏ, ਜਿਨ੍ਹਾਂ ਵਿੱਚ ਕਬੱਡੀ, ਖੋ-ਖੋ, ਬੈਡਮਿੰਟਨ, ਯੋਗਾ, ਸ਼ਤਰੰਜ, ਜਿਮਨਾਸਟਿਕ ਮੁੰਡੇ ਅਤੇ ਕੁੜੀਆਂ ਦੇ ਮੁਕਾਬਲੇ ਵੇਖਣ ਯੋਗ ਸਨ। ਖੇਡ ਮੁਕਾਬਲਿਆਂ ਵਿੱਚ ਡਿਊਟੀ ਨਿਭਾ ਰਹੇ ਅਧਿਆਪਕਾਂ ਵੱਲੋਂ ਪੂਰੀ ਤਨਦੇਹੀ ਨਾਲ ਡਿਊਟੀ ਕੀਤੀ ਗਈ। ਸੁਨੀਲ ਕੁਮਾਰ ਵੱਲੋਂ ਸਟੇਜ ਸੰਭਾਲਣ ਦੀ ਭੂਮਿਕਾ ਬਖੂਬੀ ਨਿਭਾਈ ਜਾ ਰਹੀ ਹੈ। ਕਬੱਡੀ ਵਿੱਚ ਹਰਜੀਤ ਸਿੰਘ ਕਨਵੀਨਰ, ਭੁਪਿੰਦਰ ਸਿੰਘ ਸਮਲਾਹ, ਸੁਰਿੰਦਰ ਸਿੰਘ ਪਿਰਥੀਪੁਰ, ਗੁਰਿੰਦਰ ਸਿੰਘ ਤਾਜਪੁਰ, ਨਵਪ੍ਰੀਤ ਕੌਰ ਪਿਰਥੀਪੁਰ, ਕਮਲਜੀਤ ਕੌਰ ਪਿਰਥੀਪੁਰ, ਕੁਲਵਿੰਦਰ ਕੌਰ ਮਿੰਡਵਾ ਅੱਪਰ, ਲਖਵਿੰਦਰ ਸਿੰਘ ਦੇਣੀ ਨੇ ਬਹੁਤ ਬਖੂਬੀ ਆਪਣੀ ਡਿਊਟੀ ਨਿਭਾਈ। ਬੈਡਮਿੰਟਨ ਹਰਮੀਤ ਸਿੰਘ ਕਨਵੀਨਰ, ਵਰਿੰਦਰ ਸਿੰਘ ਗੱਜਪੁਰ, ਪ੍ਰੇਮ ਸਿੰਘ ਨੱਕੀਆਂ, ਮਨਿੰਦਰ ਸਿੰਘ ਚੰਦਪੁਰ ਵੇਲਾ, ਸੰਜੇ ਕੁਮਾਰ ਪਹਾੜਪੁਰ। ਸ਼ਤਰੰਜ, ਯੋਗਾ, ਤੈਰਾਕੀ, ਫੁੱਟਬਾਲ ਵਿੱਚ ਸੁਮਨਲਤਾ ਕਨਵੀਨਰ, ਪਰਮਿੰਦਰ ਸਿੰਘ ਅੱਪਰ ਦਬੂੜ, ਸੁਖਵਿੰਦਰ ਸਿੰਘ ਮਝੇੜ। ਖੋ ਖੋ ਵਿੱਚ ਰਣਜੀਤ ਸਿੰਘ ਕਨਵੀਨਰ, ਲਖਵਿੰਦਰ ਦੇਣੀ, ਮਨਿੰਦਰ ਸਿੰਘ ਚੰਦਪੁਰ, ਸੰਜੇ ਕੁਮਾਰ ਪਹਾੜਪੁਰ, ਸੋਨੂ ਬਲੌਲੀ, ਬਲਵੀਰ ਸਿੰਘ BSO। Athletics ਵਿੱਚ ਅਮਰਜੀਤ ਸਿੰਘ ਧਾਰਨੀ ਕਨਵੀਨਰ, ਇੰਦਰਜੀਤ ਸਿੰਘ, ਸੰਜੇ ਕੁਮਾਰ ਪਹਾੜਪੁਰ, ਸੋਨੂ ਬਲੌਲੀ, ਨਵਪ੍ਰੀਤ ਕੌਰ ਪਿਰਥੀਪੁਰ, ਸੀਮਾ ਭਰਥਗੜ੍ਹ 2, ਕੁਲਵਿੰਦਰ ਕੌਰ ਮਿੰਡਵਾ ਅੱਪਰ, ਜਸਪਾਲ ਸਿੰਘ ਕਾਹੀਵਾਲ। ਸ਼ਾਟਪੁੱਟ ਤੇ ਲੰਮੀ ਛਾਲ ਵਿੱਚ ਇੰਦਰਜੀਤ ਸਿੰਘ ਕਨਵੀਨਰ, ਚਰਨਜੀਤ ਸਿੰਘ ਝਿੰਜੜੀ, ਪ੍ਰੇਮ ਸਿੰਘ ਨੱਕੀਆਂ, ਅਨੀਤਾ ਕੁਮਾਰੀ ਜੂਵਾਲ, ਮਨਦੀਪ ਕੌਰ ਛੋਟੀ ਝੱਖੀਆਂ ਨੇ ਆਪਣੀ ਡਿਊਟੀ ਨੂੰ ਬਖੂਬੀ ਨਿਭਾਇਆ। ਜਿਮਨਾਸਟਿਕ ਵਿੱਚ ਸੁਮਨਲਤਾ ਮੱਸੇਵਾਲ ਕਨਵੀਨਰ, ਸੋਨੀਆ ਮੱਸੇਵਾਲ, ਪ੍ਰੇਮ ਸਿੰਘ ਨੱਕੀਆਂ, ਚਰਨਜੀਤ ਸਿੰਘ ਝਿੰਜੜੀ, ਕੁਲਵਿੰਦਰ ਕੌਰ ਮਿੰਡਵਾ ਅੱਪਰ। ਇਸ ਮੌਕੇ ਖੇਡਾਂ ਵਿੱਚ ਹਿੱਸਾ ਲੈਣ ਆਏ ਸਮੂਹ ਬੱਚਿਆਂ ਅਤੇ ਅਧਿਆਪਕਾਂ ਲਈ ਸਰਕਾਰੀ ਪ੍ਰਾਇਮਰੀ ਸਕੂਲ ਗਰਦਲੇ ਵਿਖੇ ਬਹੁਤ ਹੀ ਸਵਾਦਿਸ਼ਟ ਅਤੇ ਸਾਫ਼ ਸੁਥਰੇ ਦੁਪਹਿਰ ਦੇ ਭੋਜਨ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ।
ਆ ਜਾਓ ਇੱਧਰ ਨੂੰ, ਆ ਜਾਓ ਤੁਸੀਂ ਵੀ।
ਨਹੀਂ ਨਹੀਂ, ਬਸ ਕੋਈ ਨਹੀਂ, ਮੈਂ ਖਿੱਚਦਾ ਭਾਜੀ ਨੂੰ ਫੜਾਉਂਦੇ ਸਰ।
ਬਸ ਬਸ, ਲੱਗ ਗਿਆ।
ਪਿੱਛੇ ਮੁੜ ਕੇ ਕਿਉਂ ਦੇਖ ਰਿਹਾ ਭਾਊ? ਸੈਕਿੰਡ, ਸੈਕਿੰਡ, ਸੈਕਿੰਡ।
ਭੱਜ ਗਿਆ ਬਣ ਸੀਗਾ। ਸ਼ਾਬਾਸ਼, ਚੱਲ ਸ਼ਾਬਾਸ਼। ਪ੍ਰੇਮ ਕੁਮਾਰ ਜੀ ਲਾਈਵ।
ਆ ਸੈਕਿੰਡ, ਸਾਰਾ ਸੈਕਿੰਡ। ਫਸਟ।
ਗੁਆਂਢੀ ਜ਼ਿਲ੍ਹਾ ਹੀ ਆ।
ਓ ਸ਼ਾਬਾਸ਼, ਖਿੱਚ ਪੁੱਤ, ਖਿੱਚ ਖਿੱਚ, ਸ਼ਾਬਾਸ਼ ਸ਼ਾਬਾਸ਼। ਓ ਵੈਰੀ ਗੁੱਡ। ਦੋ ਆ ਤਿੰਨ ਆ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਉਦਾਂ ਤੁਹਾਡੇ ਕੁਆਟਰ ਵਾਲੇ ਤੁਸੀਂ ਖਾਸ ਹੈ।
ਹਾਂਜੀ, ਖਿੱਚ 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 ਖਿੱਚ, ਉਹ ਖਿੱਚ ਦੇ। ਓ ਸ਼ਾਬਾਸ਼ ਏ।
First, second, third.
100 metre ਵਾਲੇ ਜਿਹੜੇ ਦੋ ਬੱਚੇ ਹੋਰ ਰਹਿ ਗਏ, ਉਹ ਵੀ ਆ ਜਾਓ, ਜਿਹੜੇ 100 ਮੀਟਰ ਵਿੱਚ ਜਿੱਤੇ ਆ ਤਿੰਨ ਤਿੰਨ ਬੱਚੇ।
ਆ ਗਿਆ, ਆ ਗਿਆ, ਸ਼ਾਬਾਸ਼। ਰੇਸ਼ਮਾ, ਚੱਲ ਦੌੜ।
ਅੰਸ਼ਿਕਾ, ਭੱਜ ਗਏ, ਭੱਜ ਗਏ।
ਚੱਲ।
First, second, third.
ਓ ਵੈਰੀ ਗੁੱਡ। ਓ ਬੱਲੇ ਤੇਰੇ। ਓ ਵੈਰੀ ਗੁੱਡ।
ਦੋ ਦੋ ਹੀ ਆ ਬਸ।
ਛੱਡ ਕੇ ਬਾਹਰ।
ਓ ਵੈਰੀ ਗੁੱਡ।
ਹੁਣ ਠੀਕ ਹੈ।
ਕਿਹੜਾ ਸੈਂਟਰ ਇਹਦਾ?
ਇੱਕ ਇੱਕ ਵਜਾਓ ਜੰਪ। ਹਾਂ, ਇੱਕ ਇੱਕ, ਹਾਂ, ਇੱਕ ਇੱਕ।
ਪਿੱਛੇ ਰਹਿ ਪੁੱਤ। ਪਿੱਛੇ ਹੋ ਜਾ ਪੁੱਤ।
ਹਾਂ, ਸਹੀ ਠੰਡ ਕਰ ਦੋ, ਦੇਖ ਲਓ। ਬਿੱਲੀ ਖੜ ਜਾ ਅੱਗੇ ਹੁਣ। ਚਲ ਬੱਚੇ ਦਾ ਹੁੰਦਾ ਹੌਸਲਾ ਰੱਖਿਆ, ਅੱਗੇ ਵੱਧ ਜਾਵੇ ਉਹ।
ਰਹਿ ਗਿਆ, ਰਹਿ ਗਿਆ।
ਉਹੀ ਕਰ ਦੋ ਫਸਟ ਐਂਡ ਥਰਡ, ਤੀਸਰੀ ਵਾਰ ਆ ਗਿਆ। ਉਹੀ ਫਸਟ ਐਂਡ ਥਰਡ ਕਰ ਦੋ ਜਾਂ ਦੋ ਸਾਈਡ ਕਰ ਦੋ, ਇੱਕ ਥਰਡ ਕਰ ਦੋ। ਸਾਰੀ ਬਲੂ ਦਾ ਫਸਟ ਕਰ ਲਓ। ਇਹਦਾ 11 ਪਹਿਲੇ ਦਾ 8 ਹਾਂ, ਜਿਹੜਾ ਸੈਕਿੰਡ। ਚਰਨਜੀਤ ਸਰ, ਆਜੋ, ਨਾਮ ਲਿਖੋ ਯਾਰ।
ਮੰਗਾ ਜੀ, ਪਹਿਲਾਂ ਨਾਮ ਨੋਟ ਕਰ ਲਓ ਸਾਰੇ ਬੱਚਿਆਂ ਦੇ।
ਉਹ ਤਾਂ ਆਪਣਾ ਨਾਮ, ਸਕੂਲ ਦਾ ਨਾਮ, ਠੀਕ ਹੈ।
ਵੀਰੇ, ਵੀਡੀਓ ਬਣਾਈ ਚੱਜ ਨਾਲ।
ਮੇਰੇ ਕੋਲ ਗੱਡੀ ਇਹਨੇ ਕੋਲ ਗੱਡੀ ਜਾਣਾ ਕਹਿੰਦਾ ਕਿ ਤਾਰਨੀ ਸਾਰੇ
ਲਿਆ ਵੀ ਹੈਗੇ ਹੈਗੇ। ਪੁੱਤ, ਕਿਆ ਨਾਮ?
ਆਪਣਾ ਨਾਂ?
ਮਹਿਕ। ਕਿਹੜਾ ਸਕੂਲ ਹੈ ਇਹ? ਭਰਤਗੜ੍ਹ ਕਲਸਟਰ ਹੈ।
ਨਹੀਂ, ਪਿੰਡ।
ਇਹ ਕੋਈ ਗੱਲ ਨਹੀਂ।
ਚਾਹੇ ਭਰਤਗੜ੍ਹ ਲਿਖ ਜਾਓ ਸਾਰਿਆਂ ਦਾ।
ਹਾਂਜੀ।
ਰਾਖੀ ਭਰਤਗੜ੍ਹ।
ਦੋ ਹੋ ਗਏ ਜੀ। ਹਾਂਜੀ ਪੁੱਤ, ਸਿਮਰਨ ਕੌਰ।
ਕਿਹੜਾ ਕਿਹੜਾ ਸੈਂਟਰ ਹੈ ਪੁੱਤ ਤੁਹਾਡਾ? ਮਹਿੰਦਲੀ। ਆ ਵੀ ਅਗਲੀ ਕੁੜੀ ਮਹਿੰਦਲੀ।
ਪੁੱਛ ਲਿਓ, ਮਹਿੰਦਲੀ ਦੇ ਗਏ ਅੱਗੇ ਪਿੱਛੇ ਖੜੇ ਵੇ।
ਹਾਂਜੀ। ਮਨੀਸ਼ਾ ਦੇਵੀ।
ਮਹਿੰਦਲੀ ਸੈਂਟਰ ਹੈ ਪੁੱਤ ਤੇਰਾ ਵੀ? ਆ ਕੀਰਤਪੁਰ ਦੀਆਂ ਦੋ।
ਨਾਂ ਬੋਲ ਕੇ ਆਪਣਾ ਸੈਂਟਰ ਬੋਲੀ ਜਾਇਓ।
ਹਾਂਜੀ ਪੁੱਤ, ਸ਼ਿਵਾਨੀ ਕੁਮਾਰੀ, ਕੀਰਤਪੁਰ ਸਾਹਿਬ।
ਹਾਂਜੀ, ਅੱਗੇ ਲਿਖਾਓ ਪੁੱਤ।
ਨਾ ਜੀ ਯਾਰ,
ਯਾਰ ਟਾਈਮ ਬਹੁਤ ਹੋ ਗਿਆ।
ਕੀਰਤਪੁਰ ਸਾਹਿਬ। ਹਾਂਜੀ।
ਬਸ ਇਹ ਦੋ ਰਾਉਂਡ ਹੈ।
ਮਿੰਟ ਬਾਅਦ ਹੋਰ।
ਗੋਲਾ ਕਰਾ ਦੇਣਾ, 100 200 ਰਹਿ ਗਈ, 200 ਨੀਚੇ ਤੇ ਕਰਾ।
ਹਾਂਜੀ। ਰਮਨਦੀਪ ਕੌਰ।
ਨਹੀਂ ਨਹੀਂ, ਫਾਈਨਲ ਹੀ ਹੈ ਤੁਹਾਡਾ। ਦੋ ਰਾਉਂਡ ਹੈ, ਦੋ ਚਾਂਸ। ਪਹਿਲਾਂ ਇੱਕ ਲਾਣਾ, ਉਹਦੇ ਬਾਅਦ ਇੱਕ ਫੇਰ ਹੈ, ਦੋ ਦੋ।
ਸ਼ਿਵਾਨੀ। ਕਿਹੜਾ ਸਕੂਲ ਹੈ? ਸੈਂਟਰ ਕਿਹੜਾ ਪੁੱਤ? ਤਾਜਪੁਰ ਪ੍ਰਿਥੀਪੁਰ।
ਤਾਜ
ਪ੍ਰਿਥੀਪੁਰ ਇਹ।
ਭਰਤਗੜ੍ਹ ਇੱਕ ਸਕੂਲ ਹੈਗਾ, ਕਿਹੜਾ ਇਹ?
ਜਸਵੀਰ, ਸਮਰੀ ਸ਼ੀਟ ਇਹਨਾਂ ਦੀ।
ਸਮਰੀ ਸ਼ੀਟ ਦਿਓ ਯਾਰ, ਮੈਚ ਖੇਡ ਲੈਣਾ, ਸਮਰੀ ਸ਼ੀਟ ਮਿਲਣੀ ਨਹੀਂ ਤੁਹਾਨੂੰ।
ਕਿਹੜੀ ਮੈਡਮ?
ਤੇ ਬੱਚਿਆਂ ਦੀ ਸਿਲੈਕਸ਼ਨ ਕਿੱਦਾਂ ਹੋਣੀ? ਬਾਈ ਚਾਂਸ ਲੱਗਦਾ ਹੈ ਨਾ। ਹਾਂਜੀ ਹਾਂਜੀ। ਦੋ ਦੇ ਦੋ ਹੋਰ। ਦੋ ਦੋ, ਹਾਂ, ਉਹ ਤੇ ਫਿਰ ਮੜਾ ਇਸ਼ਾਰਾ ਸਰ ਮਸੀਹ ਨੂੰ ਤਾਂ ਮੜਾ ਇਸ਼ਾਰਾ ਤੇ ਦੇ ਦਿਓ ਮੈਡਮ ਨੂੰ, ਫਿਰ ਪਤਾ ਲੱਗ ਜਾਂਦਾ ਉੱਥੇ ਬੋਲ।
ਖੜੇ ਰਹਿਣਾ। ਹੈ?
ਕੀ ਪਤਾ ਵੀ ਅੱਧੇ ਬੋਲਦੇ ਅੱਧੇ ਬੋਲਦੇ ਨਹੀਂ।
ਉਹ ਚੜ ਜਾ ਗਿਆਨੀ।
ਕਲਸਟਰ ਕਲਸਟਰ ਚ ਪਤਾ ਨਹੀਂ, ਮੈਂ ਟੈਨਸ਼ਨ ਨਾ ਲਓ। ਮੋਈ ਸਰ, ਦੇਖੋ ਇਧਰ।
ਦੋ ਜੇਤੂ ਮੈਂ ਬੇਟੀ ਪਰ ਦੋ ਜੇਤੂ ਪੇਤੀ ਪਰ।
ਕਰ ਰਹੇ ਆ ਜੀ, ਕਰ ਰਹੇ ਆ ਉਧਰ। ਬਣ ਗਈ ਮੂਵੀ। ਚਲੋ।
ਕੁਛ ਨਹੀਂ ਆਉਂਦਾ ਮੈਂ ਦਿੱਤਾ।
ਹਾਏ ਹਾਏ, ਇੱਧਰ ਹੀ ਨਾ ਹੁਣ।